ਹਾਂਜੀ ਹਾਂਜੀ ਦੋਸਤੋ, ਅਸੀਂ ਤੁਹਾਡੇ ਵਾਸਤੇ ਲੈ ਕੇ ਆਏ ਇੱਕ ਬੈੱਡ ਸੈਗਮੈਂਟ ਬਹੁਤ ਸ਼ਾਨਦਾਰ ਲੈ ਕੇ ਆਏ ਆ। ਇਹ ਜਿਹੜਾ ਗ੍ਰੇ ਰੰਗ ਹੈ, ਗ੍ਰੇ ਰੰਗ ਦਾ ਹੀ ਕੰਬੀਨੇਸ਼ਨ ਕੀਤਾ ਸਾਰੇ ਬੈੱਡਾਂ 'ਚ। ਬੈਕ ਤੇ ਲੈਦਰ ਸਵੈਟ ਕੱਪੜਾ ਲੱਗਿਆ ਹੋਇਆ। ਇੱਥੇ ਦੇ ਉੱਤੇ ਸਾਰਿਆਂ ਤੇ ਲਾਈਟਿੰਗ ਲੱਗੀ ਹੋਈ ਆ। ਬਹੁਤ ਸ਼ਾਨਦਾਰ ਕਲਰ 'ਚ ਬੈੱਡ ਬਣਿਆ। ਸਾਈਡ ਤੇ ਪਲੱਗ ਲੱਗੇ ਹੋਏ ਆ, ਮੋਬਾਈਲ ਚਾਰਜਰ ਦੀ ਸਹੂਲਤ ਵਧੀਆ। ਇਹ ਸਾਰਾ ਬੈੱਡ ਪਲਾਈ 'ਚ ਬਣਿਆ ਹੋਇਆ, ਇਹ 'ਚ ਕੋਈ ਜਬੜਾ ਬੋਰਡ ਯੂਜ਼ ਨਹੀਂ ਹੋਇਆ ਹੋਇਆ, ਪੂਰਾ ਪਲਾਈ ਦਾ ਵਰਕ ਆ। ਬਾਜ਼ਾਰ 'ਚ ਕੀ ਆ ਵੀ ਲੋਕ ਜਬੜੇ ਦਾ ਮਾਲ ਦੇਈ ਜਾਂਦੇ ਆ। ਆ ਸਾਰੀ ਪਲਾਈ ਲੱਗੀ ਹੋਈ ਹੈ ਜੀ, ਇਹ ਪੂਰਾ ਠੋਸ ਹੈ ਜੀ। ਲਓ ਜੀ, ਵਿੱਚ ਵੀ ਖੜ ਦੋ, ਕੋਈ ਫਰਕ ਨਹੀਂ ਪੈਂਦਾ। ਉੱਪਰ ਵੀ ਚੜ੍ਹ ਜਾਈਏ ਤਾਂ ਵੀ ਇਹਦੀ ਸਿਹਤ ਤੇ ਕੋਈ ਅਸਰ ਨਹੀਂ। ਲਓ, ਪੂਰਾ ਮਜ਼ਬੂਤ ਬੈੱਡ ਆ ਇਹ, ਉੱਨੀ ਐਮ ਐਮ ਪਲਾਈ ਚ ਆ। ਇਹਦੀ ਕੁਆਲਿਟੀ ਵੀ ਬਹੁਤ ਸ਼ਾਨਦਾਰ ਹੈ, ਗ੍ਰੇ ਰੰਗ ਹੈ, ਗਲੋਸ ਚ ਆ। ਇਹਦੇ ਚ ਵੈਰਾਈਟੀ ਆਪਣੇ ਕੋਲ ਬਹੁਤ ਜ਼ਿਆਦਾ ਆ। ਆ ਵੀ ਵੈਰਾਈਟੀ ਹੈਗੀ ਆ, ਦੇਖੋ। ਇਹ ਘੁਣ ਲੱਗ ਗਿਆ, ਆਪਣੀ ਰਿਪਲੇਸਮੈਂਟ ਆ ਪੰਜ ਸਾਲ ਦੀ। ਆ ਸ਼ਾਈਨਿੰਗ, ਸਾਰਾ ਗੱਦੀ ਵਰਕ ਪੂਰਾ ਵਧੀਆ ਕੀਤਾ ਹੋਇਆ। ਲਓ ਜੀ, ਕਰੋ ਚੈੱਕ। ਸਾਈਡ ਤੇ ਲਾਈਟਿੰਗ ਹੋ ਗਈ। ਆਹ ਕਲਰ ਵੀ ਆ ਗਿਆ ਜੀ ਚ। ਆਹ ਦੇਖੋ ਜੀ, ਆਹ ਦੇਖੋ ਜੀ, ਇਹਦੇ ਚ ਫੁੱਟਬਾਲ ਦਾ ਡਿਜ਼ਾਈਨ ਬਣਾਇਆ ਹੋਇਆ। ਇਹ ਵੀ ਬਹੁਤ ਸ਼ਾਨਦਾਰ ਕਲਰ ਆ ਗਿਆ, ਲੈਦਰ ਸਵੈਟ ਚ। ਇਹ ਵੀ ਗ੍ਰੇ ਰੰਗ ਚ ਆ, ਗੱਦਾ ਵੀ ਇਹਦੇ ਨਾਲ ਸਲੀਵ ਦਾ ਪੰਜ ਇੰਚ ਪੰਜ ਇੰਚੀ ਗੱਦਾ ਇਹ। ਇਹਦੀ ਪੰਜ ਸਾਲ ਦੀ ਗਾਰੰਟੀ ਹੈ, ਕੋਈ ਫੋਮ ਵਗੈਰਾ ਦਬ ਜੇ ਕਰ ਜੇ। ਇਹਦੀ ਕੁਆਲਿਟੀ ਗੱਦੇ ਦੀ ਇੰਨੀ ਟੌਪ ਦੀ ਹੈ, ਇਹ ਨਹੀਂ ਹੈਗਾ ਵੀ ਆਪਾਂ ਬੈਠ ਗਏ ਤਾਂ ਦਬ ਜੂਗਾ। ਦੇਖੋ, ਕੋਈ ਨਿਸ਼ਾਨ ਨਹੀਂ ਪਊਗਾ। ਗੱਦੇ ਦੀ ਕੁਆਲਿਟੀ ਪੂਰੀ ਵਧੀਆ, ਚਾਹੇ ਇਹਨੂੰ ਫੋਲਡ ਕਰ ਦੋ। ਲੋ ਕਰੋ।